जाके फार्म भरवा जो सूटा पाओ जिस दिन अर्सी से बैठ गए अठारह साल हजार रुपया घर नौकरी दिया कि अल तो ना पैसे की कमी नहीं मैं बड़िया बंदा भी हजार करोड़ अस रेते करा उथो करा और होते भी है ਸਾਰੇ ਜਿੱਤੇ ਦੇ ਵਿੱਚ ਵੀ ਹੈ ਔਰ ਸਾਰੇ ਜਿਹੜੇ ਕੰਕਿੱਚੇ ਵੀ ਕੰਮ ਕਰੋਗੇ ਜਿਸੇ ਕੁੱਟਲ ਉਹਦੇ ਵਿੱਚ ਵੀ ਹੈ ਪਰ ਇਹਨਾਂ ਨੇ ਕੀ ਕੀਤਾ ਕਿ ਸਾਰਾ ਆਪ ਦੇ ਬੰਦਿਆਂ ਨੂੰ ਲੋੜਨ ਵਾਸਤੇ ਕੁੱਲ ਅੱਛਾ ਨਸ਼ੇ ਵਾਸਤੇ ਕਿਹਾ ਸੀ ਕਿ 7 ਦਿਨ ਹਫ਼ਤੇ ਦੇ ਦਿਓ ਅਸੀਂ ਨਸ਼ੇ ਤੋਂ ਮੁਕਤ ਕਰਦੇ ਅੱਜ ਨਸ਼ਾ ਜਿਹੜਾ ਹੈ ਪਿਛੋਂ 4 ਗੁਣਾ ਦਸਾਏ ਬਤੁ ਜਿੰਨੇ ਵੀ ਵਾਅਦੇ ਇਹਨਾਂ ਨੇ ਕਿਸਾਨਾਂ ਨਾਲ ਕੀਤੇ ਔਰ ਜਿੱਤੇ ਵਾਤਾਵਰਣ ਨਾਲ ਕੀਤੇ ਵਿਕਾਰੀ ਨਾਲ ਕੀਤੇ ਔਰ ਇਹਨਾਂ ਨੇ ਕੀ ਸੀ ਲਾਅ ਔਰਡਰ ਵੀ ਕਰਾ ਕਿ ਅਸੀਂ ਕੁਰਸੀ ਤੇ ਬੈਠਦੇ ਕਿਸੇ ਤਰ੍ਹਾਂ ਦਾ ਕਿਸੇ ਨਾਲ ਰੋਪਕ ਤਸੋਤ ਧਰਤੀ ਹੋਈ ਉਹ ਰਿਸ਼ਤਤ ਖੋਦਦੀ ਵੀ ਕਰ ਕੀਤੀ ਕਿ ਅਸੀਂ ਰਿਸ਼ਤਤ ਖੋਰੀ ਨੂੰ ਮਤਲਬ ਜੜੋ ਖਤਮ ਕਰਾਂ ਜੀ ਜ਼ੀਰੋ ਤੋਂ ਲਿਖਾ ਗਏ ਅੱਜ ਕੀ ਹੈ ਕਿ ਨਸਾ ਵੀ 10 ਗੁਣਾ ਰਿਸ਼ਤਤ ਵੀ 10 ਗੁਣਾ ਪਰ ਕੋਈ ਡਵੈਲਪਮੈਂਟ ਅੱਜ ਤੱਕ ਨਹੀਂ ਹੋਈ ਜਿੰਨਾ ਪੈਸੇ ਦੀ ਆਮਦਨ ਖਜ਼ਾਨੇ ਚ ਜਾਣੀ ਸੀ ਉਹ ਇਹਨਾਂ ਦੇ ਆਪ ਦੀ ਢਿੱਡ ਦੇ ਵਿੱਚ ਕਹਿ ਦੋ ਔਰ ਆਪ ਜਿਹਨਾਂ ਨੇ ਜੋ ਕ੍ਰਿਪਸ਼ਨ ਕੀਤੀ ਹੈ ਨਾ ਦੇ ਐਮਐਲਏ ਨੇ ਅੱਜ ਨਾਲ ਨਾਲ ਡਰਦੀ ਕਰ ਲੋ ਪੂਰੇ ਪੰਜਾਬ 'ਚ ਕੋਈ ਬੰਦਾ ਸੇਫ ਨਹੀਂ ਹੈ ਪਤਾ ਨਹੀਂ ਕਦੋਂ ਖਦੋਂ ਹੋਣਾ ਜੇ ਔਰ ਅੱਥ ਤੱਕ ਹੀ ਕੋਈ ਆਦਮੀ ਅਗਰ ਫੌਨ ਅਗਰ ਫੀਡ ਨਹੀਂ ਕੀਤਾ ਨੰਬਰ ਤਾਂ ਫੌਨ ਵੀ ਨਹੀਂ ਚੱਲਦਾ ਮੁਖ ਸਰ ਦੇਖ ਲਓ ਲੁਧਿਆਣਾ ਦੇਖ ਲਓ ਜਲੰਧਰ ਦੇਖ ਲਓ ਤੁਸੀਂ ਤਰਨਤਾਰ ਦੇਖ ਲਓ ਅੰਮ੍ਰਿਤਸਰ ਦੇਖ ਲਓ ਮੇਰੇ ਖਿਆਲ ਕੋਈ ਵੀ ਤਕੜਾ ਵਪਾਰੀ ਇੱਥੋਂ ਤੱਕ ਵੀ ਛੋਟਾ ਮੋਟਾ ਕਾਰੋਬਾਰ ਕਰਨ ਵਾਲਾ ਜਿਹੜੇ ਇਹਨਾਂ ਦੀ ਲੁੱਟ ਦਾ ਸ਼ਿਕਾਰ ਨਾ ਹਰ। ਉਹ ਨਿਤ ਦੀ ਜਿਹੜੀ ਇਹ ਗੋਣਿਆ ਉਗਰਵਾਦ ਨਾਲੋਂ ਵੀ ਮਾੜਾ ਇਹਨਾਂ ਦੀ ਸਰਕਾਰ ਦੇ ਵਿੱਚ ਆਲਾਤ ਤਜੇਗੇ। ਤਾਂ ਇੱਕ ਮਤਲਬ ਇਹ ਸਰਕਾਰ ਜਿਹੜੀ ਇਹ ਝੂਠਿਆਂ ਦੀ ਸਰਕਾਰ ਹੈ ਇਹਨਾਂ ਨੇ ਅੱਜ ਤੱਕ ਕੋਈ ਵੀ ਨਹੀਂ ਕੀਤਾ ਜਿੱਥੇ ਸਰਕਾਰਾਂ ਨੇ ਕੰਮ ਛੱਡੇ ਸੀ ਉੱਥੇ ਵੀ ਇਹ ਨਾ ਸਰਕਾਰਾਂ ਦਾ ਔਰ ਤੁਸੀਂ ਜਿਹੜਾ ਹੜਾ ਉਹ ਵੀ ਅਗਰ ਗੱਲ ਕਰੋ ਤਾਂ ਹੜ ਵੀ ਇਹਨਾਂ ਦੀ ਦੇਣ ਹੈ। ਜਦੋਂ ਦੀ ਸਰਕਾਰ ਇਹਨਾਂ ਦੀ 4 ਸਾਲ ਦੀ ਬਣੀ ਹੈ ਕਿ ਜਿਹੜੇ ਡਰੇਨ ਦੇ ਵਿੱਚ ਇੱਕ ਨਵਾਂ ਪੈਸਾ ਲਿਆ ਕੋਈ ਬੰਦ ਨਹੀਂ ਬੰਨ੍ਹਿਆ ਡਰੇਨ ਦਾ ਸਾਫ਼ ਨਹੀਂ ਕੀਤੀ ਔਰ ਅਸਕਰ ਕੇ ਹੜਾਏ ਔਰ ਜਿਹੜਾ ਪਾਣੀ ਦੀ ਗੱਲ ਹੈ ਇੱਕਦਮ ਜਿਹੜਾ ਡੈਮ ਛੱਡਿਆ 10 12 12 15 ਫੁੱਟ ਗਿਆ ਕਿੰਨਾ ਜਿਹਾ ਪਾਣੀ ਪਸ਼ੂਆਂ ਦਾ ਨੁਕਸਾਨ ਹੋ ਗਿਆ ਮਤਲਬ ਬੰਦਿਆਂ ਦਾ ਨੁਕਸਾਨ ਹੋਇਆ ਮਕਾਨਾਂ ਦਾ ਨੁਕਸਾਨ ਵੀ ਲਾਪਰ ਹੋ ਗਿਆ ਜਦਕਿ ਇਹਨਾਂ ਦਾ ਖੁਦ ਇੱਕ ਐਮ.ਐਲ.ਏ. ਜਿਹਦੀ ਜਿਹਨੇ ਪਰਚਾ ਕੀਤਾ ਉਹਨੇ ਖੁਦ ਕਿਹਾ ਕਿ ਵੀ ਦੇ ਬੋਲੀ ਇਹ ਕਿਸ਼ਨ ਕੁਮਾਰ ਇਹ ਸਰਕਾਰ ਨੇ ਧਿਆਨ ਨਹੀਂ ਦਿੱਤਾ ਪਾਸੀ ਵਾਰ-ਵਾਰ ਕਹਿਆ ਸੀ ਵੀ ਪਾਣੀ ਨੂੰ ਥੋੜਾ-ਥੋੜਾ ਰਿਸਕ ਦੇ ਲੋ ਬਰਸਾਤਾ ਬੜੀ ਆਉਂਦਾ ਮੌਸਮ ਵਿਭਾਗ ਨੇ ਕਹਿੰਦਾ ਸੀ ਵੀ ਐਸ ਕੀ ਬਰਸਾਤ ਬਹੁਤ ਹੋ ਗਈ ਐਸ ਕਰਕੇ ਕੀ ਕੁਸੀ ਇਹ ਬੰਦੋਬਸਤ ਕਰ ਲੋ ਇਹਨਾਂ ਦੇ ਕੰਦੇ ਜੂ ਨਹੀਂ ਉੱਚੀ ਔਰ ਜੋ ਵੀ ਡਰੇਨਾ ਦਾ ਪੈਸਾ ਸਫਾਈ ਦਾ ਸਾਰਾ ਇਹਨਾਂ ਦੇ ਮਤਲਬ ਕਹਿੰਦਾ ਵਿਸ਼ਵਪਤੀ ਵਿੱਚੋਂ ਇਹਨਾਂ ਦੇ ਅਸਰਾਂ ਨੇ ਵੀ ਔਰ ਸਾਰਾ ਖਾਦਾ ਆਪਾਂ ਚੰਦੇ ਵਿੱਚ ਦੇਖੋਗੇ ਤੇ ਕਹਿੰਦਾ ਇਹਨਾਂ ਦੇ ਜਿਹੜਾ ਇਰੀਗੇਸ਼ਨ ਮਿਨਿਸਟਰ ਹੈ ਉਕਾਦਾਂਸੀ 70% ਜਿਹੜੇ ਆ ਅਸੀਂ ਬਿਲਕੁਲ ਸਾਫ਼ ਕੀਤੇ ਆ ਮੇਰੇ ਇਲਾਕੇ 'ਚ 6-7 ਦਿਨਾਂ ਜਾਂਦੀਆਂ ਇੱਕ ਡਰੇਨ ਨੂੰ ਵੀ ਹੱਥ ਨਹੀਂ ਆਇਆ ਉੱਥੇ ਪਾੜੀ ਕੀ ਘਰਾਉਗੀ ਹੋਣੀ ਹੈ ਉਹ ਰੋ ਪਾਣੀ ਜਿਹੜਾ ਹੈ ਕਿ ਇੱਕ ਡਰੇਨ ਦੇ ਵਿੱਚ ਜਦੋਂ ਪਾਣੀ ਆਇਆ ਪਾਣੀ ਦੀ ਨਿਕਾਸੀ ਸਹੀ ਨਾ ਹੋਣ ਕਰਕੇ ਪਾਣੀ ਖੇਤਾਂ 'ਚ ਗਿਆ ਫਸਲਾਂ ਦਾ ਨੁਕਸਾਨ ਹੋਣਾ ਐਸੀ ਕਰਕੇ ਇਹਦੇ ਵਿੱਚ ਵੀ ਇਹਨਾਂ ਦੀ ਲਾਪਰਵਾਹੀ ਦੀ ਹੈ ਅੱਜ ਜਿਹੜੇ ਲੋਕ ਪੰਜਾਬ ਦੇ ਇਹਨਾਂ ਤੋਂ ਬੜੇ ਪਰੇਸ਼ਾਨ ਨੇ ਇਹਨੇ ਜੋ ਵਾਅਦਾ ਕੀਤਾ ਇੱਕ ਵੀ ਪੂਰਾ ਨਹੀਂ ਕੀਤਾ ਇਹਨਾਂ ਨੇ ਫੈਸੇ ਇਕੱਠੇ ਕਰਨ ਦੀ ਗੱਲ ਕੀਤੀ ਕੁਝ ਵੀ ਨਹੀਂ ਕੀਤੀ ਉਰੇ ਕੇੰਦੇ ਅਸੀਂ ਨਸਾ ਮੁਕਤ ਮੈਂ ਕਹਿਣਾ ਚਾਹਨਾ ਜਿਹੜਾ ਬੰਦਾ ਖੁਦ ਨਸਾ ਕਰਦਾ ਹੋਵੇ ਉਹ ਕਦੇ ਨਸੇ ਨਹੀਂ ਛੁਡਾ ਸਕਦਾ ਜਿਹੜਾ ਬੰਦਾ ਖੁਦ ਚੋਰ ਹੋਵੇ ਤੇ ਦੂਸਰੇ ਨੂੰ ਸਮਝਾ ਨਹੀਂ ਸਕਦਾ ਕਿ ਚੋਰੀ ਮਾਣੀ ਚੀਜ਼ ਹੈ ਐਸ ਕਰਕੇ ਇਹ ਖੁਦ ਜਿਹੜਾ ਤੁਸੀਂ ਦੇਖਦੇ ਹੋ ਮੁੱਖ ਮੰਤਰੀ ਦੇ ਕੀ ਹਾਲਾਤ ਰਹਿੰਦਾ ਹੈ ਔਰ ਕਿਸ ਤਰ੍ਹਾਂ ਦੀ ਗੱਲਾਂ ਇਹ ਕਰਦੇ ਨੇ ਅੱਜ ਤੁਸੀਂ ਦੇਖੋਗੇ ਵਿਧਾਨ ਸਭਾ ਦੇ ਵਿੱਚ ਅੱਜ ਵਿਧਾਨ ਸਭਾ ਐਵੇਂ ਲੱਗਦੀ ਹੈ ਜਿਵੇਂ ਕੋਈ ਸਰਕਸ ਹੋ ਰਹੀ ਹੋਵੇ ਕੋਈ ਪੰਜਾਬ ਦੀ ਡਵੈਲਪਮੈਂਟ ਦੀ ਗੱਲ ਪੰਜਾਬ ਦੇ ਕਿਸਾਨ ਦੀ ਗੱਲ ਪੰਜਾਬ ਦੇ ਸਰਦ ਦੀ ਗੱਲ कोई भी गल किसी तरह की बहस नहीं होती और इतो तक विधानसभा कि चलनी चाहिए है अब सिर्फ तुम देखो कि साढ़े चार साल घंटे दे देखो घंटे दे विधानसभा दे चली है विधानसभा चलेगा मुद्दे नहीं है इन्हना कोई गल नहीं है और यह कहते जो इलेक्शन पर आता आप दे बली देते दे? किसी अफसर बली देते हैं किसी मंत्री बली दे, दे, दे? मंत्री दे, दे? बली इस करके देंगे कि साइडी देखो जी आपा ਅਸੀਂ ਵੱਡੇ ਅਫਸਰ ਹੁੰਦੇ ਬਸਿਆ ਤਾਂ ਕਿ ਸਾਨੂੰ ਵੋਟਾਂ ਮਿਲ ਜਾਣ। ਇਹ ਵੋਟਾਂ ਨਹੀਂ ਸੋਚਦੇ ਕਿ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਭਾਵਨਾ ਹੈ। ਪੰਜਾਬ ਦੇ ਲੋਕ ਅੱਜ ਬੜੇ ਇਸ ਚੀਜ਼ ਤੋਂ ਦੁਖੀ ਹੋਏ ਨੇ। ਇਸੇ ਤਰ੍ਹਾਂ ਦਾ ਕੰਮ ਪੀੜਾ ਦਾ ਪਾਣੀ ਦਾ ਦੇਖ ਲਓ, ਸਰਪ ਦਾ ਦੇਖ ਲਓ। ਜੰਗਲ ਬਥਰੇ ਦਾ ਗੁੰਡਾਗਰਦੀ ਜਿਹੜੀ ਵਧੀ ਪਈ ਹੈ। ਸਾਰੇ ਪਾਸੇ ਕਰਾਈ ਮਾਮ, ਕਰਾਈ ਮਾਮ ਆ ਲੋਕ ਇਹਨੇ ਦੁਖੀ ਹੋ ਚੁੱਕੇ ਨੇ। ਔਰ ਪੰਜਾਬ ਦਾ ਜਿਹੜਾ ਨੁਕਸਾਨ ਇਹਨਾਂ ਦੇ ਕਰਕੇ ਹੋ ਰਿਹਾ ਹੈ। ਤਾਂ ਇਸ ਸਾਰੀ ਚੀਜ਼ ਨੂੰ ਦੁਕਾਨ ਦੇ ਬਾਕੀ ਤੁਸੀਂ ਕੋਈ ਦੰਦ ਅਗਰ ਪੁੱਛਣਾ ਚਾਹੋ। ਸਾਹ ਜੀ ਜਾਨੀ ਸਾਹਿਬ ਇੱਕ ਰਾਜਵਿਦਿਗੀ ਧਿਆਨ ਦਿਖਾਉਣਾ ਚਾਹੁੰਦਾ ਹੈ ਕਿ ਜੇ ਸਨ ਫੈਟਿਕ ਕਲ ਨੇ ਉਹਦੀ ਜਗ੍ਹਾ ਬਦਲਾਵ ਜੇ ਅਫੀਮ ਕੋਲ ਹੀ ਕਰੀ ਹੋ ਸਕਦੀ ਹੈ ਸਭ ਤੋਂ ਪਹਿਲਾਂ ਇਹਦੀ ਚਰਚਾ ਲੋਕ ਸਭਾ ਦੇ ਬਿਚ ਬਤਾਉਣਾ ਚਾਹੀਦਾ ਹੈ ਦੇਖੋ ਐਡੀ ਗੱਲ ਐਦੀ ਵਕਾਤ ਮੈਂ ਵੀ ਕਰਦਾ ਹਾਂ ਹੈਸਟ ਮੰਤਰੀ ਸੀਗਾ ਦੇਖੋ ਗੱਲ ਕੀ ਹੈ ਕਿ ਇਹ ਨਸ਼ਾ ਜਿਹੜਾ ਹੈ ਦੇ ਕੋਲ ਪਰ ਅਫੀਮ ਰਪੋਸਟ ਬੰਦ ਕੀਤਾ ਪ੍ਰਤਾਪ ਸਿੰਘ ਕੇਰੋ ਜਿਹੜੇ ਬਜ਼ੁਰਗ ਖਾਂਦੇ ਸੀਗੇ ਉਹਨਾਂ ਨੂੰ ਪਰਮਟ ਦਿੱਤੇ ਜੇ ਅਗਰ ਉਹਨਾਂ ਨੂੰ ਪਰਮਟ ਨਾ ਦਿੱਤੇ ਹੁੰਦੇ ਤਾਂ ਉਹਨਾਂ ਨੇ ਕੀ ਕਰਨਾ ਸੀ ਜਿਹਨੂੰ ਨਸ਼ੇ ਦੀ ਲਤ ਪੈ ਗਈ ਉਹਨੇ ਆਪ ਦੀ ਪੂਰਤੀ ਕਰਨੀ ਹੈ ਪ੍ਰਤਾਪ ਸਿੰਘ ਕੇਰੋ ਨੇ ਐਸਐਮਓ ਸੀਐਮਓ ਡਾਕਟਰ ਪੁੱਛਾਇਆ ਡਿਊਟੀ ਦੇ ਗਾਕੇਬਿੰਡ ਦੇ ਵਿੱਚ ਦੱਸੋ ਕਿੰਨੇ ਬੰਦੇ ਨਸ਼ਾ ਕਰਦੇ ਨੇ ਉਹ ਇਹ ਪੁੱਛ ਕੇ ਕਿ ਤੇਰਾ ਇੱਕ ਮਹੀਨੇ ਚ ਕਿੰਨਾ ਹੈ ਜੇ ਕਹੇ 2 ਥੋੜਾ ਬੁਜ਼ੁਰਗ ਦੇ ਇਸੇ ਨੇ ਕਿਹਾ 1 ਤੋੜਾ ਉਸੇ ਸਾਰਨੇ ਪਰਮਟ ਬਣ ਗਿਆ ਸੀ ਜਦ ਮੈਂ ਹੈਲਟ ਮੰਤਰੀ ਸੀ ਉਦੋਂ ਤੱਕ ਬੁਜ਼ੁਰਗ

देखो जे अगर तस्सी खुद करप्ट हो गए करप्शन होगी एमएलए ना दे जेड़े थाना तो मिनने ਲੈਣ ਗਏ ਤਸੀਂ ਦਰਾਂ ਤੋਂ मिनने ਲੈਣ ਗਏ ਔਰ ਪੈਸੇ ਦੇ ਸੋਰ ਕੋਈ ਕੰਮ ਨਹੀਂ ਹੈ ਸਭ ਤੋਂ ਕੋਣ ਕੰਮ ਕਰੇਗਾ ਜਿਹੜਾ 100 ਰੁਪਏ ਦੇਊਗਾ ਭਾਈ ਜੀ ਦੋ ਕਮਾਊਗਾ ਜਿਵੇਂ ਵੀ ਐਸਵੇਲੇ ਜੇ ਗੱਲ ਕਰੀਏ ਨਾ ਸਹਾਰ ਕਰੋ ਇਸ ਤਰ੍ਹਾਂ ਦੇਖ ਲਿਆ ਆਪਣੇ ਅਸੀਂ ਸਟੈਂਡ ਦੇ ਕੋ ਬੀਜਪੀ ਐਵੇਂ ਹੈ ਕਿ ਲੋਕਾਂ ਨੂੰ ਇੱਕ ਚੀਜ਼ ਦੀ ਸਮਝ ਆ ਜਾਂਦੀ ਜੋ ਮੋਦੀ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਨੇ ਵਾਅਦੇ ਕਿਤੇ ਸਾਰੇ ਪੂਰੇ ਕੀਤੇ ਅੱਜ ਜਿੰਨੀ ਮਤਲਬ ਹੈ ਯੋਜਨਾਵਾਂ ਆ ਗਈ ਜਿਹੜੀ ਲਾਭ ਕਰ ਯੋਜਨਾ ਸਾਰੀ ਸਾਰੀ ਇੱਥੇ ਲੋਕਾਂ ਦੇ ਵਿੱਚ ਆਈ ਜੇ ਲੋਕਾਂ ਨੂੰ ਸਭ ਪਤਾ ਹੈ ਮੋਦੀ ਸਾਹਿਬ ਕੀ ਇੱਕ ਮੋਦੀ ਸਾਹਿਬ ਇੱਕ ਪਿੰਡਾ ਦੇ ਵਿੱਚ ਪਰਾਂ ਦੇ ਵਿੱਚ ਖੇਤਾਂ ਦੇ ਵਿੱਚ ਸਾਰਾ ਪਤਾ ਸਮੱਸਿਆ ਕੀ ਮੋਦੀ ਸਾਹਿਬ ਨੇ ਸਮੱਸਿਆ ਦੇਖੀ ਮਾਤਾਵਾਂ ਪੈਣਾ ਦੀ ਕਿ ਬਾਲਣ ਇਕੱਠਾ ਕਰਕੇ ਔਰ ਰੋਟੀਆਂ ਪਕਾਉਂਦੀ ਸੀ ਤੇ ਧੂਏ ਨਾਲ ਸਰਦੀ ਸੀ ਤੇ ਨਾਲ ਕੋਈ ਜਗਹਲਾਤ ਆਏ ਉਹਨਾਂ ਦੇ ਜਨਾਨ ਦਾ ਸਾਮਨਾ ਕਰਨਾ ਪੈਂਦਾ ਸੀ ਤਾਂ ਮੋਦੀ ਸਾਹਿਬ ਨੇ ਕੀ ਕੀਤਾ ਸਿਲੰਡਰ ਜਿਹੜਾ ਘਰ ਕਰ ਸਿਲੰਡਰ ਦਿੱਤਾ ਜਦੀ ਕਾਂਗਰਸ ਨੇ ਸਭ ਤੇ ਬਲੈਕ ਹੁੰਦੀ ਸੀ ਬਸ بڑے بڑے ਘਰਾਂ 'ਚ ਸਿਲੰਡਰ ਹੁੰਦਾ ਸੀ ਗਰੀਬ ਦੇ ਘਰੇ ਨਹੀਂ મોદી ਸਾਹਿਬ ਨੇ ਕਿਹਾ મોદી ਸਾਹਿਬ ਨੇ ਗਰੀਬ ਦੇ ਬੱਚੇ ਨੂੰ ਮਰਦਾ ਦੇਖਿਆ ਪੈਸੇ ਦੀ ਇਲਾਜ ਦੇਦਾ 5 ਲੱਖ ਦੀ ਆਯੁਸ਼ਵਾਨ ਸਕੀਮ ਦਿੱਤੀ ਆਟਾ ਦਾਲ ਦਿੱਤੀ ਔਰ ਇੱਥੋਂ ਤੱਕ ਕੀ ਕੀ ਦੇਖੋ ਕਿ ਜਦੋਂ ਕੋਰੋਨਾ ਆਈ ਕੋਰੋਨਾ ਆਈ ਮੈਂ ਕਹਿੰਦਾ 80% ਲੋਕਾਂ ਨੇ ਮਰ ਜਾਣਾ ਸੀ મોદી ਸਾਹਿਬ ਨੇ ਜਿਹੜੀ ਇੰਜੈਕਸ਼ਨ ਲਾਏ ਔਰ ਦੂਸਰੇ ਦੇਸ਼ਾਂ ਦੇ ਵਿੱਚ ਵੀ ਫਾਇਦਾ ਕੀਤਾ ਅਜ ਅਸੀਂ ਸਾਰੇ ਕੁਝ ਜਿੰਦੇ ਆਏ इस करके की है कि लोगों की जो वादा कर हैं तो ले ले, भारतीय और इस तरह जो भी वादे किए लंबी बड़े जो कम लोगों में चीज समझ आ चुकी है कि जो योजना आ रही है सारी सारी सेंटर चल रही है भावे नरेगा आए तो लोग अगर मोदी साहब नीजेपी जुड़े ने ਉਰਦੂਸੀ ਦੇਖੋ ਰਿਜ਼ਲਟ ਕੀ ਆਏਗਾ ਇਹ ਸੀਟ ਬੀਜੇਪੀ ਦਿੱਤੇਗੀ ਔਰ ਸਪੈਨ ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਅੱਜ ਲੋਕਾਂ ਨੂੰ ਸਮਝਾ ਦੇ ਲੋਕਾਂ ਦੇ ਬੋਲੇ ਬੋਲੇ ਲੋਕ ਕੋਈ ਬੋੜਾ ਨਹੀਂ ਹੈ ਸਭ ਨੂੰ ਪਤਾ ਹੈ ਸਬਕੋ ਮੀਡੀਆ ਹੈ ਟੀਵੀ ਹੈ ਅਮਰੇ ਕਦੇ ਵਕਤ ਹੁੰਦਾ ਸੀ ਤਾਂ ਲੋਕ ਕੋਈ ਝੂਠ ਮਾਰ ਕੇ ਕੰਮਦੇ ਅੱਜ ਲੋਕ ਸਾਰੇ ਜਾਗਰੂਕ ਨੇ ਸਾਰਿਆਂ ਨੂੰ ਪਤਾ ਹੈ ਕੌਣ ਕੀ ਕਰ ਰਿਹਾ ਕਿਥੇ ਗਿਰ ਰਿਹਾ ਕਮੇਟਾ ਬਾਰੇ ਵੀ ਜਾਣਦੇ ਨੇ ਲੋਕ ਦੁਰਦੇ ਵਿੱਚ ਜਿਹੜੇ ਪੰਜ ਕੈਂਡੀਡੇਟ ਖੜੇ ਹੈ ਉਹਨਾਂ ਦੇ ਕੀ ਕੀ ਗੱਲ ਔਰ ਜਿਹੜੇ ਖੜੇ ਹੈ ਆਪਣੇ ਹਰਮਿੰਦਰ ਸਿੰਘ ਜਿਹੜੇ ਖੜੇ ਆਵਾਦੀ ਪਾਰਟੀ ਲੋਕਾਂ ਨੂੰ ਪਤਾ ਹੈ ਉਸ ਟਾਈਮ ਚ ਨਸ਼ਾ ਕਿਸ ਤਰ੍ਹਾਂ ਦਾ ਸੱਚ ਰਿਆ ਸੀ ਔਰ ਜਿਨ੍ਹਾਂ ਨੇ ਨਸ਼ਾ ਜਿਹੜੇ ਵੇਚਣ ਵਾਲੇ ਸੀ ਅੱਜ ਕੋਈ ਲੋਕ ਜਿਹੜੇ ਐਮ.ਐਲ.ਏ ਸਾਹਿਬ ਖੜੇ ਉਹ ਕਹਿੰਦੇ ਆ ਕੰਮ ਉਹ ਹੀ ਚੱਲੂਗਾ ਜਿਹੜੇ ਪਹਿਲਾਂ ਚੱਲਦਾ ਸੀ ਤੇ ਮਾਤਾਵਾਂ ਵੀ ਬੱਚਾ ਨੂੰ ਨਰਾਜ਼ਗੀ ਮੰਨੀ ਐ ਔਰ ਇਸ ਤਰ੍ਹਾਂ ਦੇ ਕੰਮ ਜਿਹੜੇ ਕਰਦੇ ਸੀ ਉਹ ਬੜੇ ਖੁਸ਼ ਹੋਏ ਵੀ ਠੀਕ ਐ ਪਰ ਦੁਸਤ ਕਿਧਰ ਸੰਦੇਸ਼ ਜਾ ਰਿਹਾ ਔਰ ਇਹ ਆਪ ਦੇ ਜਿੱਤਣ ਵਾਸਤੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਰਹੇ ਆ ਪੰਜਾਬ ਨੂੰ ਯਾਨੀ ਸਾਹਿਬ ਤੁਸੀਂ ਹਲਕੇ ਦੇ ਵਿੱਚ ਆਏ ਹੋ ਤਰਨਤਾਰਨ ਦੇ ਵਿੱਚ ਤੁਹਾਨੂੰ ਕਿਹੜੀਆਂ ਕਮੀਆਂ ਲੱਗੀਆਂ ਕਿਉਂਕਿ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਆ ਲੋਕੈਲ ਰੀਡਿੰਗ ਗੈਂਗਸਟਰ ਬਾਤ ਬਹੁਤ ਜ਼ਿਆਦਾ ਹੈ ਪ੍ਰੋਫੀਡੀਆਂ ਕਾਲਸ ਆ ਰਹੀਆਂ ਨੇ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਗੁੰਡਾ ਰਾਜ ਜਿਹੜਾ ਹੈ ਉਹ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਨਸ਼ਾ ਬਹੁਤ ਜ਼ਿਆਦਾ ਹੈ ਸਪਲਾਈ ਬਹੁਤ ਜ਼ਿਆਦੀ ਹੈ ਹੋਰ ਕਿਹੜੇ ਕਿਹੜੇ ਮਸਲੇ ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ ਮੈਂ ਤੁਹਾਡੇ ਦਾ ਸਵਾਲ ਕਰਦਾ ਉਹਦਾ ਜਵਾਬ ਤੁਸੀਂ ਖੁਦ ਦੇ ਦਿਓ ਠੀਕ ਹੈ ਨੋਪੈਂਡ ਦੀ ਰੋਡ 'ਤੇ ਜਿਹੜੀ ਤੁਸੀਂ ਕਹਿੰਦੇ ਸਾਰੀ ਨਸਾਬਤ ਹੈ ਆਪਣੇ ਹੈ ਸਾਰੀ ਨਸਾਬਤ ਹੈ ਲੋਕ ਕਹਿੰਦੇ ਤੁਸੀਂ ਕੀ ਆਰਗੇਨਾਈਜ਼ ਕੀਤਾ ਜੀ ਅਸੀਂ ਲੋਕ ਅਸੀਂ ਤੋਂ ਲੋਕਾਂ ਨੂੰ ਪਤਾ ਲੋਕ ਦੇ ਭਾਤਜਨਤਾ ਪਾਰਟੀ ਦੇ ਪਾਰ ਹੋ ਕਿਉਂ ਗਿਆ

ਜੋ ਲੋਕਾਂ ਦਾਸਾਦੀ ਲੋਕਾਂ ਦੇ ਡਰ ਐ ਉਹ ਚੀਜ਼ ਦੂਰ ਕਰਾਂਗੇ ਜੋ ਲੋਕਾਂ ਦੀ ਸਮੱਸਿਆ ਹੈ ਅਸੀਂ ਉਹ ਹੀ ਸਮੱਸਿਆ ਨੂੰ ਹੱਲ ਕਰਨ ਦਾ ਵਾਅਦਾ ਕਰਦੇ ਹਾਂ ਦੂਰ ਕਰਾਂਗੇ ਹਾਂ ਜੀ ਜੀ ਲਗਾਤਾਰ ਐਸੀ ਬਾਤ ਇਹਨੇ ਕਾਂਗਰਸ ਨੂੰ ਨਾ ਉਹ ਇੱਕ 11 ਐਸੇ ਸਾਡੇ ਬੜੇ ਬੱਦਲ ਫੈਟਾ ਲਈ ਐ ਇਸੇ ਤਰ੍ਹਾਂ ਹੋਰ ਆਮ ਆਦਮੀ ਪਾਰਟੀ ਦੇ ਕਿਹਾ ਕਿ ਸਾਡੇ ਵੀ ਇਸ ਤਰ੍ਹਾਂ ਦਾ ਕੁਝ ਇਸ ਤਰ੍ਹਾਂ ਦਾ ਲਗਾਤਾਰ ਹੈ ਅਸੀਂ ਨਾਰੂ ਦੇਖੀਏ ਸਰਬਾਤ ਜੀ ਲਗਾਤਾਰ ਕੋਈ ਤੇ ਨੇਤਾ ਦਾ ਨਹੀਂ ਮੈਂ ਪਹਿਲਾਂ ਵੀ ਬੜੀ ਜੀ ਸ਼ੁਭੇਸ਼ੀਰਤੀ ਕੀਤੀ ਹੈ ਕਿ ਜਿਹੜਾ ਤਰਨ ਤਰਨ ਜਲਾ ਉਹ ਤਾਲੀਪਨ ਦਾ ਉਤਪਾਦ ਕਰਦਾ ਹੈ। ਛੋਟੇ ਤੋਂ ਛੋਟੇ ਵਪਾਰੀ ਉਹ ਨੂੰ 6 ਵਜੇ ਤੋਂ ਬਾਅਦ ਆ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਜੇ ਮੈਂ ਕੋਈ 1000 1500 2000 ਦੀ ਸੇਲ ਕੱਢੀ ਕੀਤੀ ਹੈ ਮੈਂ ਸ਼ਾਮ ਤੱਕ ਘਰ ਪਹੁੰਚਾਂਗੀ। ਕੋਈ ਇਦਾਂ ਦਾ ਵਪਾਰੀ ਨਹੀਂ ਹੁੰਦਾ ਜਿਸ ਨੂੰ ਕੋਈ ਗੈਂਗਸਟਰਾਂ ਵੱਲੋਂ ਕਿਸੇ ਨੰਬਰ ਸਾਹਮਣੇ ਫਰੋਕੀ ਨੂੰ ਕੌਲ ਨਾ ਹੋ ਜੇ। ਅੱਜ ਜਿਹੜੇ ਹਾਲਾਤ ਤਰਨਤਨ ਸ਼ਹਿਰ ਦੇ ਬਣ ਚੁੱਕੇ ਐ ਜ਼ਿਲ੍ਹਾ ਤਰਨਤਨ ਦੇ ਬਣ ਚੁੱਕੇ ਇੱਕ ਸਹਮ ਦਾ ਮੌਕ ਬਣ ਚੁੱਕਾ ਲੋਕ 6 ਵਜੇ ਤੋਂ ਬਾਅਦ ਆਪਰੇ ਆਪ ਨੂੰ ਇੱਥੇ ਸੇਫ ਮਹਿਸੂਸ ਨਹੀਂ ਕਰਦੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੁੰਦਾ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੇਖਿਆ ਕਿ ਚਰਨਜੀਤ ਸਿੰਘ ਸਬ ਇੰਸਪੈਕਟਰ ਖੁਦ ਇਸ ਆਮ ਆਦਮੀ ਪਾਰਟੀ ਦੇ ਪੋਲੀਟੀਕਲ ਵੰਡਾਤੇ ਦਾ ਸ਼ਟਾਰ ਹੁੰਦੇ ਆਇਆ ਉਹਨੇ ਆਪਣੀ ਜਾਣਕਾਰੀ ਜਿੱਥੇ ਜਿਹੜੇ ਸਰਕਾਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸੇਫ ਨਹੀਂ ਹੈਗੇ ਮਨ ਮਹਿਸੂਸ ਕਰਦਾ ਕਿ ਉਹ ਕਿੱਥੋਂ ਸਾਡੀ ਕਲੋਨੀ ਵਿਵਸਥਾ ਜਾਂ ਲੋਕਾਂ ਦੀ ਪਿਛਲੇ ਸਮੇਂ ਦੇ ਵਿੱਚ ਕੀਤੇ ਹੋਏ ਇਹਨਾਂ ਨਾਲ ਵਾਅਦੇ ਕਿੱਥੋਂ ਪੂਰਤੀ ਕਰੇਗਾ